ਮਕਾਨ ਬਣਾਉਂਦੇ ਸਮੇਂ ਸਾਨੂੰ ਇਹ ਨਹੀਂ ਵੀ ਸਲੈਬਾਂ ਸਾਥੋਂ ਹੀ ਲੈਣੀਆਂ ਨੇ, ਕੋਈ ਮਕਾਨ ਬਣਾਉਣ ਤੋਂ ਸ਼ੁਰੂ ਕਰਨ ਤੋਂ ਕੋਈ ਸਲਾਹ ਲੈਣੀ ਆ ਫਰੀ। ਕਿਸਾਨ ਵੀਰਾਂ ਨੂੰ ਇਹ ਵੀ ਕਹਿੰਦੇ ਆ, ਜਿਹੜੇ ਕਿ ਆਪਣੇ ਗਰੀਬ ਨੇ, ਅਮੀਰ ਨੇ, ਜੋ ਵੀ ਕੋਈ ਮਕਾਨ ਬਣਾਉਂਦਾ ਵੀ ਇਹ ਨਾ ਹੋਵੇ ਜਾਓ ਟਰਾਲੀ 'ਚ ਪਾ ਲਿਓ, ਉੱਥੇ ਤਾਂ 250 ਦੀ ਮਿਲਦੀ ਹੈ, 300 ਦੀ। ਉਹਦੇ ਬਾਰੇ ਪੂਰੀ ਜਾਣਕਾਰੀ ਕਰੋ, ਰੇਤੇ ਦੀ ਬਣਾਉਂਦੇ ਆ, ਮਿੱਟੀ ਦੀ ਬਣਾਉਂਦੇ ਆ, ਕਿਹੋ ਜੀ ਬਣਦੀ ਆ, ਸਫਾਈ ਹੈਗੀ ਜਾਂ ਨਾ ਹੈਗੀ, ਉਹਦੇ ਉੱਪਰ ਵੀ ਰਹਿਣਾ ਹੈ, ਥੱਲੇ ਵੀ ਰਹਿਣਾ ਹੈ।
ਇਹ ਹੋ ਗਿਆ ਮਟੀਰੀਅਲ ਦਾ। ਜਿਹੜੇ ਤੁਹਾਡੀ ਬਣਾਉਣ ਦੀ ਤਕਨੀਕ ਹੈ, ਮਤਲਬ ਉਹਦੇ ਵਿੱਚ ਮਜ਼ਬੂਤੀ ਕਿਸ ਤਰ੍ਹਾਂ ਹੈਗੀ ਹੈ ਵੀ ਕੋਈ ਡਰ ਨਹੀਂ ਹੈ, ਖਤਰਾ ਨਹੀਂ ਹੈ ਵੀ ਕਿਵੇਂ ਕੋਈ ਚੜ੍ਹਿਆ ਰਵੇ ਛੱਤ ਤੇ?
ਉਹਦੇ ਵਿੱਚ ਵੀਰ ਜੀ ਸਰੀਏ ਦਾ ਫਰਕ ਹੈ, ਸਰੀਆ ਪਾਉਣ ਦਾ ਫਰਕ ਹੈ।
ਅੱਛਾ ਜੀ।
ਕਈ ਵਾਰੀ ਛੋਟਾ ਛੋਟਾ ਸਰੀਆ ਟੁਕੜੇ ਟੁਕੜੇ ਕਰਕੇ ਪਾ ਕੇ ਕਹਿ ਦਿੰਦੇ ਆ ਵੀ ਸਲੈਬ ਬਣ ਗਈ, ਇਦਾਂ ਨਹੀਂ ਬਣਦੀ। ਅਸੀਂ ਕੱਟਵਾਂ ਜਾਲ ਬਣਾ ਕੇ ਪਾਉਂਦੇ ਆ ਤੇ ਸਲੈਬ ਦੀ ਮਜ਼ਬੂਤੀ ਤਾਂ ਹੁੰਦੀ ਹੈ। ਤੇ ਇੱਕ ਅਸੀਂ ਠੇਕੇ ਤੇ ਨਹੀਂ ਬਣਾਉਂਦੇ, ਆਪਦੀ ਤਸੱਲੀ ਨਾਲ ਆਪਦਾ ਕੰਮ ਆਪ ਕਰਦੇ ਆ।
ਠੀਕ ਹੈ। ਕਿੰਨੇ ਸਾਈਜ਼ ਦੇ ਵਿੱਚ ਆਪਣੀ ਸਲੈਬਾਂ ਬਣਦੀਆਂ ਨੇ?
ਆਪਣੇ ਕੋਲੇ ਜੀ 2 ਫੁੱਟ ਤੋਂ ਲੈ ਕੇ 2.5 ਦੀ, 3 ਦੀ, 3.5 ਦੀ, 4 ਦੀ, 4.5 ਦੀ, ਲਾਸਟ 5 ਦੀ ਵੀਰ ਜੀ।
ਠੀਕ।
ਬਾਕੀ ਕੋਈ ਆਊਟਸਾਈਡ ਕੋਈ ਸਾਈਜ਼ ਆਊਟ ਹੈ, ਉਹ ਅਸੀਂ ਪਹਿਲਾਂ ਸਾਨੂੰ ਕਹਿ ਜੋ ਤੇ ਉਸ ਤਰ੍ਹਾਂ ਅਸੀਂ ਫੈਸਲ ਬਣਾ ਦਾਂਗੇ। ਕੋਈ ਇਹ ਨਹੀਂ ਵੀ ਪੂਰੀ 4 ਦੀ ਚਾਹੀਦੀ ਹੈ ਜਾਂ 5 ਦੀ, ਉਹ ਨਹੀਂ, ਸਵਾ ਦੀ, ਪੌਣੇ ਦੀ, 4.25 ਦੀ, 3.75 ਦੀ ਅਸੀਂ ਉਦਾਂ ਵੀ ਬਣਾ ਦਿੰਦੇ ਆ, ਕੋਈ ਗੱਲ ਨਹੀਂ।
ਸਲੈਬਾਂ ਤੋਂ ਇਲਾਵਾ ਤੁਸੀਂ ਹੋਰ ਕੀ ਕੀ ਬਣਾਉਂਦੇ ਹੋ ਇੱਥੇ?
ਹੋਰ ਵੀਰ ਜੀ ਇੱਕ ਆਪਣੇ ਕੋਲੇ ਪੋਲ ਖੇਤਾਂ ਦੇ ਵਿੱਚ ਵੀ ਲੱਗਦੇ ਆ ਤੇ ਇੱਕ ਡੱਗਾਂ ਦੇ ਉੱਪਰ ਢੱਕਣ ਬਣਦੇ ਆ, ਟੈਂਕੀਆਂ ਰੱਖਣ ਵਾਲੇ ਢੱਕਣ ਵੀ ਬਣਦੇ ਆ, ਥੱਲੇ ਪੱਥਰ ਜਿਹਦੇ ਉੱਪਰ ਟੈਂਕੀ ਰੱਖ ਸਕਦੇ ਆ, ਉਹ ਵੀ ਸਖਤ ਬਣਾਉਣੇ ਆ।
ਜੀ।
2000 ਦੀ ਟੈਂਕੀ ਧਰ ਲਓ, 1000 ਲੀਟਰ ਦੀ ਧਰ ਲਓ, ਕੋਈ ਸਮੱਸਿਆ ਨਹੀਂ ਆਉਂਦੀ ਜੀ।
ਹੂੰ ਹੂੰ
ਜਿੰਨੀ ਦੂਰ ਮਰਜ਼ੀ ਹੋਵੇ, ਕੋਈ ਵੀ ਬੰਦਾ ਜਿੱਥੇ ਵੀ ਰਹਿ ਰਿਹਾ, ਕੋਈ ਬਾਹਰਲੇ ਦੇਸ਼ ਵਾਲਾ ਬੰਦਾ ਕਹਿੰਦਾ ਮੇਰਾ ਮਕਾਨ ਉੱਥੇ ਹੈ, ਕੋਈ ਅੰਮ੍ਰਿਤਸਰ ਹੈ, ਬਟਾਲਾ, ਡੇਰਾ ਬਾਬਾ ਨਾਨਕ ਸੀ ਜੀ, ਉੱਥੇ ਤੱਕ ਮਾਲ ਪਹੁੰਚਾਇਆ ਜੀ।
ਹੂੰ ਹੂੰ।
600 ਕਿਲੋਮੀਟਰ ਤੱਕ ਮਾਲ ਸਾਡਾ ਪਹੁੰਚਦਾ ਹੈ ਜੀ ਰੋਜ਼ਾਨਾ।